ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੇ? ਤੁਸੀਂ ਸੁਣਾਓ?
ਤੂੰ ਸੁਣਾ ਪੁੱਤ, ਠੀਕ ਆ?
ਵਧੀਆ, ਹਾਂਜੀ ਭੂਆ ਜੀ, ਤੁਸੀਂ ਸੁਣਾਓ, ਠੀਕ ਠਾਕ ਜੇ?
ਅੱਛਾ, ਠੀਕ ਠਾਕ ਵਾ। ਠੰਡ ਪੈ ਗਈ ਕਿਤੇ।
ਹੋਰ।
ਹੈਂ।
ਉਹ ਬੱਲੇ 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 ਬੱਲੇ, ਇਹ ਬੜੇ ਵੱਡੇ ਭਾਗਾਂ ਵਾਲੇ ਆ।
ਫੁੱਫੜ ਜੀ, ਸਤਿ ਸ੍ਰੀ ਅਕਾਲ।
ਅਸੀਂ ਇੱਥੇ ਨਿਕਲਣ ਡਏ ਆ, ਇਹ ਨਹੀਂ ਪਤਾ ਵੀ ਦੋਵੇਂ ਭੈਣਾਂ ਉੱਥੋਂ ਇਕੱਠੀਆਂ ਆਉਣ ਡਈਆਂ।
ਸਤਿ ਸ੍ਰੀ ਅਕਾਲ ਬੇਟੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਵਾਹਿਗੁਰੂ।
ਭੂਆ, ਸਤਿ ਸ੍ਰੀ ਅਕਾਲ।
ਲੈ ਬਈ, ਅੱਜ ਮੇਰੀਆਂ ਦੋਵੇਂ ਭੈਣਾਂ ਇਕੱਠੀਆਂ ਆਈਆਂ, ਮੇਰਾ ਘਰ ਭਰ ਗਿਆ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ।
ਹੈਂ,
ਹਾਂ ਹਾਂ,
ਸ਼ੁਕਰ ਆ।
ਅੱਜ ਬਣੀ ਜੇ ਗੱਲ।
ਘਰ ਭਰ ਗਿਆ, ਅੱਜ ਬਣੀ ਗੱਲ। ਹਾਂ,
ਹਾਂ।
ਧੀਆਂ ਆਉਣ ਤੇ ਘਰ ਭਰਦੇ ਹੀ ਆ, ਤੁਹਾਨੂੰ ਅੱਗੇ ਹੀ ਪਤਾ ਵਾ ਵੀ ਉਹ ਗੱਲ ਬਰਕਤਾਂ ਹੀ ਹੁੰਦੀਆਂ ਵਾ ਇਹ ਤੇ।
ਬਸ ਬਸ ਬਸ, ਅੱਜ ਘਰ ਭਰ ਗਿਆ ਕਿ
ਫੁੱਫੜ ਜੀ, ਸਤਿ ਸ਼੍ਰੀ ਅਕਾਲ।
ਲੈ
ਉਹਨੂੰ ਚਾਹ ਕਹਿੰਦਾ ਵਾ ਚੇਤਾ ਭੁੱਲ ਗਿਆ।
ਕਿਆ ਭੂਆ ਦਾ ਚੜ ਗਿਆ ਚੇਤਾ ਹੀ ਭੁੱਲ ਗਿਆ ਫੁੱਫੜ ਦਾ ਤੇ।
ਉਹਨੂੰ ਚਾਅ ਨਾਲ ਸਤਿ ਸ਼੍ਰੀ ਅਕਾਲ ਹੀ ਭੁੱਲ ਗਈ ਆ।
ਮੈਂ ਤੇ ਦੋਵੇਂ ਭੈਣਾਂ ਇਕੱਠੀਆਂ ਵੇਖ ਕੇ ਸੱਚੀ ਹੈਰਾਨੀ ਹੋ ਗਈ ਆ।
ਹਾਂ ਹਾਂ।
ਹੈ।
ਹੋਰ ਭੂਆ ਫਿਰ?
ਚਲੋ ਮੈਂ ਪਾਣੀ ਦਾ ਲਿਆਉਣੀ
ਆਜੋ
ਚਲਾਓ, ਆਓ ਆਓ।
ਆ, ਬਹੁਤ ਤੁਸੀਂ।
ਆਜੋ, ਬੈਠੋ।
ਆ ਲਓ ਭੂਆ ਜੀ।
ਸੰਦੀਪ, ਇੰਨੀ ਖੇਚਲ ਕਰਨ ਦੀ ਕੀ ਲੋੜ ਸੀ? ਹੁਣ ਤੇ ਅਸੀਂ ਬੁੱਢੇ ਹੋ ਗਏ ਆ ਤੇ ਤੂੰ ਅਜੇ ਵੀ ਪਹਿਲਾਂ ਵਾਲੇ ਹੀ ਕੰਮ ਰੱਖੇ ਆ।
ਲੈ ਦੱਸ ਭੂਆ ਜੀ, ਇਹਦੇ ਵਿੱਚ ਖੇਚਲ ਵਾਲੀ ਕਿਹੜੀ ਗੱਲ ਆ?
ਇਹ ਇਹ ਕਾਹਦੀ ਖੇਚਲ ਆ? ਅਜੇ ਤਾਂ ਉੱਤੇ ਕੜਾਹੀ ਜਾਣ ਲੱਗੀ ਆ, ਇਹ ਤੇ ਪਕੌੜੇ ਨਿਕਲਣ ਲੱਗੇ ਤੁਹਾਡੇ ਵਾਸਤੇ।
ਕੋਈ ਗੱਲ ਨਹੀਂ, ਪਕੌੜੇ ਅਸੀਂ ਤਾਂ ਖਾਣੇ ਆ ਜੇ ਸਾਡੀ ਭਰਜਾਈ ਕੱਢੂਗੀ ਤੇ। ਇਹਦੇ ਹੱਥਾਂ ਦੇ ਪਕੌੜੇ ਖਾਧਿਆਂ ਨੂੰ ਚਿਰ ਹੋਇਆ, ਇਹਦੇ ਹੱਥਾਂ ਦੇ ਖਾਣੇ ਆ ਅੱਜ ਅਸੀਂ।
ਨਾ ਸੰਦੀਪ, ਮੈਂ ਨਹੀਂ ਪੀਣਾ। ਲੈ ਭੈਣ ਜੀ, ਇਹ ਕਿਹੜੀ ਗੱਲ ਕੀਤੀ ਜੇ? ਨਨਾਣਾਂ ਨਾਲੋਂ ਕਿਤੇ ਪਕੌੜੇ ਚੰਗੇ ਨੇ? ਉਹੋ ਹੀ ਪਕੌੜੇ ਆ ਨਾ ਜਿਹੜੇ ਰਲ ਮਿਲ ਕੇ ਕੱਢ ਕੇ ਖਾਂਦੀਆਂ ਹੁੰਦੀਆਂ, ਕਦੀ ਕੜਾਹ ਬਣਾ ਲਾ, ਕਦੀ ਕੁਛ ਬਣਾ ਲਾ, ਕਿੱਦਾਂ ਅਸੀਂ ਚੀਜ਼ਾਂ ਖਾਂਦੇ ਹੁੰਦੇ ਆ ਬਣਾ ਬਣਾ ਕੇ ਦੋਵੇਂ ਰਲ ਮਿਲ ਕੇ। ਕਿੰਨੇ ਥਾਂ ਤੁਸੀਂ ਮੇਰੇ ਤੋਂ ਵੱਡੇ ਜੇ, ਮੇਰੇ ਕੋਲ ਆਪਣੀ ਧੀ ਦੇ ਮੋਹ 'ਚ ਆਣ ਕੇ ਨਾ ਕਈ ਵੱਧ ਘੱਟ ਤੁਹਾਡੇ ਨਾਲ ਗੱਲਾਂ ਕੀਤੀਆਂ ਗਈਆਂ ਨੇ, ਤੇ ਉਹ ਗੱਲਾਂ ਹੁਣ ਮੂੰਹ 'ਚ ਤੇ ਪੈਣੀਆਂ ਨਹੀਂ। ਇਹ ਆ ਵੀ ਤੁਸੀਂ ਮਨ 'ਚ ਕੋਈ ਗੱਲ ਨਾ ਰੱਖਿਓ, ਮੈਨੂੰ ਇਹਨਾਂ ਗੱਲਾਂ ਦੀ ਮਾਫੀ ਦਿਓ, ਅੱਗੇ ਤੋਂ ਇਹੋ ਜਿਹੀ ਗੱਲਾਂ ਨਹੀਂ ਹੁੰਦੀਆਂ। ਤੁਸੀਂ ਇੰਨੇ ਥਾਂ ਵੱਡੇ ਤੇ ਤੁਹਾਡੇ ਇਹਨਾਂ ਗੱਲਾਂ ਤੋਂ ਨਾਰਾਜ਼ ਹੋ ਗਏ, ਇਹ ਸਾਰਿਆਂ ਦੇ ਛੋਟੀ ਆ ਤੇ ਇਹਦੇ ਨਾਲ ਵੀ ਨਾਰਾਜ਼ ਹੋ ਗਏ। ਹੁਣ ਇਹ ਆ ਵੀ ਚੱਲ ਰਲ ਮਿਲ ਕੇ ਵਧੀਆ ਰਹੀਏ, ਸਾਰੇ ਗੁੱਸੇ ਗਿਲੇ ਛੱਡ ਦਿਓ ਤੁਸੀਂ।
ਸੁਖਵਿੰਦਰ, ਹੁਣ ਗੱਲ ਨੂੰ ਨਾ ਬਦਲ ਕਿਸੇ ਪਾਸੇ ਵੀ। ਉਹ ਮੂੰਹ ਉਹਦੇ ਪਕੌੜੇ ਮੰਗਣ ਡਈ ਆ, ਹੁਣ ਗੁੱਸਾ ਗਿਲਾ ਕਾਹਦਾ ਰਹਿ ਗਿਆ? ਚਲੋ ਜੇ ਹੋ ਗਈਆਂ ਗਲਤੀਆਂ ਹੋ ਗਈਆਂ, ਇੱਕੋ ਨਹੀਂ ਹੋਈਆਂ, ਦੋਵਾਂ ਤਰ੍ਹਾਂ ਕੋ ਹੋਈਆਂ ਤੇ ਤਾਂ ਹੀ ਕੂਣੋਂ ਬੋਲਣੋਂ ਹਟੇ ਸੀ।
ਤੇ ਕੋਈ ਗੱਲ ਨਹੀਂ ਭਾਜੀ, ਮੈਂ ਹੁਣੇ ਪਕੌੜੇ ਕੱਢ ਲੈਣੀ ਆ। ਇਹ ਕਿਹੜੀ ਗੱਲ ਹੋਈ? ਰਲ ਮਿਲ ਕੇ ਪਕੌੜੇ ਖਾਂਦੇ, ਇੱਥੇ ਚਾਹ ਪਾਣੀ ਪੀਂਦੇ ਆ।
ਅੱਜ ਤੇ ਕੱਢਣੇ ਹੀ ਪੈਣੇ ਆ ਬਈ।
ਨਹੀਂ ਨਹੀਂ, ਕੱਢ ਲਿਆਉਣੀ, ਕੋਈ ਗੱਲ ਹੀ ਨਹੀਂ।
ਫੁੱਫੜ ਜੀ, ਗੱਲ ਤੇ ਕੁਛ ਵੀ ਨਹੀਂ ਆ, ਗੱਲ ਤੇ ਆ ਸਿਰਫ ਸ਼ੱਕ ਸ਼ਕੈਣ ਦੀ। ਉਹ ਮਨੋ ਮਨੀ ਇੱਕ ਦੂਜੇ ਦੇ ਖਿਲਾਫ ਜਿਹੜਾ ਸੀ ਨਾ ਸ਼ੱਕ ਹੀ। ਬੰਦੇ ਦਾ ਨਾ ਸਭ ਤੋਂ ਵੱਡਾ ਦੁਸ਼ਮਣ ਜਿਹੜਾ ਨਾ ਉਹਦਾ ਆਪਣਾ ਹੀ ਮਨ ਹੁੰਦਾ ਵਾ। ਉਹਨੇ ਕਿੱਧਰ ਨੂੰ ਲੈ ਜਾਣਾ ਵਾ, ਕਿੱਧਰ ਨੂੰ ਨਹੀਂ ਖੜਨਾ, ਉਹ ਮਨ ਦੇ ਉੱਤੇ ਡਿਪੈਂਡ ਕਰਦਾ ਵਾ। ਬਸ ਇੱਥੇ ਵੀ ਇਹੋ ਕੁਛ ਹੀ ਹੁੰਦਾ ਰਿਹਾ ਵੀ ਜੋ ਉੱਥੋਂ ਸੁਣੀ ਜਾਣਾ ਮੰਮੀ ਨੇ, ਉਹਨੂੰ ਆਪਣੇ ਮਨ ਵਿੱਚ ਕੁਛ ਦਾ ਕੁਛ ਬਣਾ ਕੇ, ਕੁਛ ਦਾ ਕੁਛ ਬਣਾ ਕੇ ਅੱਗੇ ਸਾਡੇ ਜੀਆਂ ਦੇ ਨਾਲ ਲੜਾਈ ਕਰੀ ਜਾਣੀ। ਉੱਥੇ ਵਿੱਕੀ ਦਾ ਵੀ ਤੇ ਵਿੱਕੀ ਦੀ ਮੰਮੀ ਦਾ ਵੀ ਇਹੋ ਹਾਲ ਸੀ, ਤੇ ਤੁਹਾਡੇ ਨਾਲ ਵੀ ਹੁਣ ਗੱਲਬਾਤ ਨਹੀਂ ਹੁੰਦੀ। ਕਈ ਤਰ੍ਹਾਂ ਦੀਆਂ ਗੁੱਝੀਆਂ ਗੱਲਾਂ ਜਿਹੜੀਆਂ ਉਹ ਗੁੱਝੀਆਂ ਰਹਿ ਜਾਂਦੀਆਂ ਵਾ। ਸਭ ਤੋਂ ਮੇਨ ਗੱਲ ਹੀ ਇਕੱਠੇ ਬਹਿਣ ਦੀ। ਹੁਣ ਭਾਵੇਂ ਸੁਲ੍ਹਾ ਦੇ ਨਾਲ ਤੇ ਭਾਵੇਂ ਲੜ ਕੇ ਇਕੱਠੇ ਬੈਠੇ ਸੀ, ਇਕੱਠੇ ਬੈਠੇ ਸੀ ਤੇ ਕੋਈ ਨਾ ਕੋਈ ਗੱਲ ਨਿਕਲੀ ਆ ਨਾ ਵਿੱਚੋਂ। ਸਾਰਿਆਂ ਦੇ ਜੋ ਮਿਸਅੰਡਰਸਟੈਂਡਿੰਗ ਸੀ ਉਹ ਉਹਨਾਂ ਦੀਆਂ ਦੂਰ ਹੋ ਗਈਆਂ, ਤੇ ਵੇਖ ਲਓ ਮਗਰੋਂ ਤੁਹਾਡੇ ਵਿੱਚੋਂ ਕੁਝ ਵੀ ਨਹੀਂ ਨਿਕਲੇ।
ਚੱਕਰ ਤੇ ਇਹ ਵੀ ਜੇ ਸੁਣਨੀ ਇੰਨੀ ਕੁ ਤੇ ਆਪਣੇ ਮਨ ਚ ਮੇਡੀ ਬਣਾ ਲੈਣਾ,
ਤੇ ਜਦੋਂ ਕਿਸੇ ਦੇ ਨਾਲ ਕਰਨੀ ਉਹਨੇ ਹੋਰ ਵੱਡੀ ਬਣਾ ਦੇਣੀ।
ਉਹਨੇ ਹੋਰ ਵਧਾਉਣਾ, ਉਹ ਜੂੰ ਜੂੰ ਗਾਂਹ ਤੁਰੀ ਜਾਣੀ, ਵੱਧ ਜਾਣੀ ਆ।
ਤੇ ਹੋਰ ਇਹੋ ਕੁਝ ਹੀ ਇੱਥੇ ਹੁੰਦਾ ਰਿਹਾ।
ਮੈਂ ਇਹ ਅੱਜ ਇਹ ਨਹੀਂ ਇਹ ਨਹੀਂ ਨਾ ਸੋਚਿਆ ਵੀ ਇੱਕ ਥਾਂ ਬਈਏ, ਇਕੱਠੇ ਹੋਈਏ ਤੇ ਇਹਨਾਂ ਨੂੰ ਨਿਤਾਰਾ ਕਰੀਏ। ਬਸ ਵੱਟ ਚੜੀ ਜਾਣਾ ਇੱਕ ਦੂਜੇ ਨੂੰ, ਮੈਂ ਉਹਦੇ ਤੋਂ ਜ਼ਿਆਦਾ, ਉਹਨੇ ਉਹਦੇ ਤੋਂ ਜ਼ਿਆਦਾ, ਤੇ ਕੀ ਨਿਕਲਿਆ? ਕਿੰਨਾ ਚਿਰ ਇੱਕ ਦੂਜੇ ਤੋਂ ਪਿਛਾਂਹ ਰਹੇ ਆ, ਕੋਈ ਫਾਇਦਾ ਨਿਕਲਿਆ?
ਬਸ ਇੱਕ ਆਪਣੀ ਹਉਮੈ ਨੂੰ ਠੰਡਾ ਕਰਨ ਵਾਸਤੇ ਕਿ ਮੇਰੀ ਜਿਹੜੀ ਜੁੱਤੀ ਆ ਉਹ ਇੱਕ ਦੂਜੇ ਤੋਂ ਉੱਚੀ ਰਹਿਣੀ ਚਾਹੀਦੀ ਆ, ਪਰ ਕਈ ਵਾਰੀ ਝੁਕਣਾ ਪੈਂਦਾ ਆਪਣੇ ਰਿਸ਼ਤਿਆਂ ਨੂੰ ਬਚਾਉਣ ਵਾਸਤੇ। ਤੇ ਚਲੋ ਮੈਂ ਤਾਂ ਫਿਰ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਘਰ ਨੂੰ ਬਚਾਇਆ, ਸਾਨੂੰ ਵੀ ਸਮਝਾਇਆ ਨਾਲ।
ਵੇਖਾਂ ਹੁਣ ਕਿੱਡੀਆਂ ਸਿਆਣੀਆਂ ਗੱਲਾਂ ਕਰਨ ਡਿਆ। ਐਵੇਂ ਮੇਰੇ ਵਾਰੀ ਕਿੱਥੇ ਗਿਆ ਹਾਂ? ਮੇਰੇ ਵਾਰੀ ਤੇਰੀ ਸਿਆਣਪ ਕਿੱਥੇ ਗਈ ਸੀ? ਉਦੋਂ ਤੇ ਤੂੰ ਕਿਤੇ ਇਹ ਨਹੀਂ ਆਖਿਆ ਵੀ ਚੱਲ ਭੂਆ ਨਾਰਾਜ਼ ਵਾ ਤੇ ਕਿਤੇ ਮੈਂ ਹੀ ਜਾ ਕੇ ਮਿਲ ਆਵਾਂ। ਨਾ ਕਿਤੇ ਚੇਤਾ ਹੀ ਭੁਲਾ ਛੱਡਿਆ ਭੂਆ ਦਾ। ਤੇ ਵੇ ਹੋ ਸਕਦਾ ਮੈਂ ਤੈਨੂੰ ਹੀ ਉਡੀਕਣ ਡਈ ਹੁੰਦੀ ਵੀ ਮੇਰੀ ਭਤੀਜ ਦਾ ਵਿਆਹ ਵਾ, ਮੇਰਾ ਭਤੀਆ ਆਵੇ ਮਨਾਉਣ ਤੇ ਮੈਂ ਵੀ ਚਾਈਂ ਚਾਈਂ ਵਿਆਹ ਜਾਵਾਂ, ਪਰ ਤੁਸੀਂ ਤੇ ਮੇਰੇ ਕੋਲ ਵੜੇ ਹੀ ਨਹੀਂ, ਮੁੜ ਕੇ ਪੈਰ ਹੀ ਨਹੀਂ ਪਾਇਆ।
ਭੂਆ ਜੀ, ਇਹ ਤੇ ਕਹਿਣ ਦੀਆਂ ਹੀ ਗੱਲਾਂ ਵਾ। ਗੱਲ ਇਹ ਸੀ ਵੀ ਜੇ ਉਦੋਂ ਮੈਂ ਚੱਲ ਵੀ ਜਾਂਦਾ ਨਾ ਤੇ ਤੁਸੀਂ ਨਹੀਂ ਮੰਨਣਾ, ਕਿਉਂਕਿ ਇਹ ਸਾਰਾ ਕੁਝ ਨਾ ਡਿਪੈਂਡ ਕਰਦਾ ਹਾਲਾਤਾਂ ਦੇ ਉੱਤੇ। ਉਹ ਵੇਲੇ ਦੇ ਹਾਲਾਤ ਹੀ ਇਹ ਟਾਈਪ ਦੇ ਸੀ ਕਿ ਤੁਸੀਂ ਸਾਡੇ ਤੇ ਗੁੱਸੇ ਸੀ, ਨਾਰਾਜ਼ ਸੀ ਸਾਡੇ ਨਾਲ, ਤੁਸੀਂ ਨਹੀਂ ਜਾਣਾ ਭਾਵੇਂ ਮੈਂ ਜੋ ਮਰਜ਼ੀ ਕਰ ਲੈਂਦਾ। ਮੰਮੀ ਡੈਡੀ ਵੀ ਗਏ ਸੀ, ਮੈਂ ਤੇ ਸੰਦੀਪ ਵੀ ਗਏ ਸੀ, ਪਰ ਤੁਸੀਂ ਨਹੀਂ ਆਏ ਤੇ ਆਉਣਾ ਵੀ ਨਹੀਂ ਤੁਸੀਂ ਹੈਗਾ। ਹਾਂ, ਹੁਣ ਫਰਕ ਪਿਆ ਵਾ, ਕੁਛ ਤੁਹਾਨੂੰ ਸਮਝ ਲੱਗ ਗਈ, ਕੁਛ ਸਾਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋ ਗਿਆ, ਤੇ ਇਹ ਕਰਕੇ ਜਿਹੜਾ ਸਮਾਂ ਵਾ ਨਾ ਉਹ ਸਾਰੇ ਜ਼ਖਮ ਮਿਟਾ ਦਿੰਦਾ ਵਾ, ਪਰ ਉਦੋਂ ਕੰਮ ਤਾਜ਼ਾ ਤਾਜ਼ਾ ਸੀ। ਬਾਕੀ ਚਲੋ ਮੈਨੂੰ ਬੜੀ ਖੁਸ਼ੀ ਆ ਕਿ ਤੁਸੀਂ ਹੁਣ ਹੀ ਆਏ।
ਖਬਰ ਇੱਕ ਗੱਲ ਹੀ ਉਹ ਹੁਣ ਵੀ ਇਹ ਕੋਈ ਰੱਬ ਦਾ ਹੀ ਚਮਤਕਾਰ ਹੋਇਆ ਵਾ ਜਦੋਂ ਵੇਖਣਾ ਮਨਾਉਂਦੇ ਸੀ, ਜੋ ਲਾਉਂਦੇ ਉਦੋਂ ਨਹੀਂ ਮੰਨਦੀ ਏ, ਉਹ ਰੱਬ ਦਾ ਹੀ ਚਮਤਕਾਰ ਹੋਇਆ ਤੇ ਮੰਨ ਗਈ ਆ ਨਾ।
ਸਹੀ ਗੱਲ ਆ, ਸਹੀ ਗੱਲ ਆ।
ਹੈਂ, ਪਰ ਇਦਾਂ ਦੇ ਸਾਨੂੰ ਬੜੀ ਖੁਸ਼ੀ ਸੀ ਅੱਜ।
ਬਿਲਕੁਲ, ਇਹ ਤੇ ਗੱਲ ਮੰਨਣੀ ਪਊਗੀ ਭੂਆ, ਚਮਤਕਾਰ ਤੇ ਕੋਈ ਨਾ ਕੋਈ ਹੋਇਆ ਵਾ।
ਹਾਂ
ਵੀਰ, ਚਮਤਕਾਰ ਕਾਹਦਾ ਹੋਣਾ ਸੀ? ਜਦੋਂ ਬੰਦੇ ਦੇ ਸਾਹਮਣੇ ਹੁੰਦੀਆਂ ਨਾ ਤੇ ਪਤਾ ਫੇਰ ਲੱਗਦਾ ਈ ਉਹ। ਸਾਡੇ ਵੀ ਉੱਥੇ ਨਾ ਗਵਾਂਢ ਮਾਸੀ ਨੇ ਨਾ ਰਿਸ਼ਤਾ ਕਰਾ ਲਿਆ ਆਪਣੀ ਭਣੇਵੀਂ ਦਾ ਆਪਣੇ ਜਠੀਏ ਵੱਲ, ਤੇ ਹੁਣ ਰੋਜ਼ ਹੀ ਕੁੱਕੜੋ ਖੋਈ, ਰੋਜ਼ ਇੰਨੀ ਹੁੰਦੀ ਹੈ ਨਾ ਜਿਹੜਾ ਕੋਈ ਹਿਸਾਬ ਨਹੀਂਗਾ। ਹੁਣ ਭੈਣ ਭੈਣ ਤੋਂ ਵੀ ਗਈ ਤੇ ਜੇਠ ਜਠਾਣੀ ਤੋਂ ਵੀ ਗਈ, ਤੇ ਮਗਰੋਂ ਤੁਹਾਡੀ ਕੀ ਮਿਲਿਆ? ਦੋ ਟਾਕੀਆਂ। ਤੇ ਜੇ ਤੇ ਵੀਰ ਹੋ ਜੇ ਕਿਸੇ ਦਾ ਚੰਗਾ, ਫੇਰ ਨਹੀਂ ਕਿਸੇ ਨੇ ਵੀ ਕੁਸਕਣਾ, ਤੇ ਜੇ ਹੋ ਗਿਆ ਨਾ ਮਾੜਾ, ਤੇ ਫੇਰ ਉਹਨੂੰ ਵਿਚੋਲੇ ਨੂੰ ਗੱਲ ਗੱਲ ਤੇ ਘਸੀਸਣਾ ਉਹਨਾਂ ਨੇ। ਹੁਣ ਤੁਸੀਂ ਭੈਣ ਭਾਈ ਵਾਲੀ ਵੇਖ ਲਓ। ਹਾਂ, ਬੇਸ਼ੱਕ ਮੈਂ ਨਹੀਂ ਸੀ ਤੁਹਾਡੇ ਨਾਲ ਕੂੰਦੀ ਬੋਲਦੀ, ਪਰ ਮੈਨੂੰ ਸਾਰੀ ਖਬਰ ਰਹਿੰਦੀ ਸੀ। ਤੇ ਇਹ ਤਾਂ ਚਲੋ ਸ਼ੁਕਰ ਕਰੋ ਵੀ ਰਲ ਮਿਲ ਕੇ ਤੁਸੀਂ ਸਿਆਣੇ ਸੀ ਸਾਰੇ ਜਾਣੇ ਤੇ ਬਾਹਲ ਲਿਆ ਇੱਕ ਦੂਜੇ ਨੂੰ, ਹਨਾ, ਤੇ ਬਹੁਤਾ ਤਮਾਸ਼ਾ ਨਹੀਂ ਲੱਗਾ। ਨਹੀਂ ਤੇ ਉਹੋ ਜਿਹੇ ਹੁੰਦੇ ਨਾ ਬੇਅਕਲੇ, ਤੇ ਤਮਾਸ਼ਾ ਲੱਗਾ ਹੀ ਰਹਿਣਾ ਸੀ।
ਮਨਪ੍ਰੀਤ, ਰਿਸ਼ਤੇ ਕਰਾਉਣ ਦਾ ਚਾਅ ਤਾਂ ਬੜਾ ਹੁੰਦਾ, ਪਰ ਚਾਅ ਛੇਤੀ ਮਗਰੋਂ ਲੱਥ ਜਾਂਦਾ, ਕਿਉਂਕਿ ਕੋਈ ਨਾ ਕੋਈ ਗੱਲ ਇਹਦੇ ਵਿੱਚ ਨਿਕਲ ਹੀ ਆਉਂਦੀ ਆ ਅਤੇ ਮਗਰੋਂ ਥੋੜ੍ਹੀ ਰੌਲਾ ਗੌਲਾ ਹੀ ਆ। ਪਹਿਲੋਂ ਤਾਂ ਸਾਰੇ ਆਖਦੇ ਵੀ ਬੜਾ ਚਾਅ ਸਾਨੂੰ, ਬੜਾ ਚਾਅ ਵਾ।
ਇਹਦਾ ਮਤਲਬ ਫੁੱਫੜ ਜੀ ਵੀ ਰਿਸ਼ਤੇਦਾਰੀ ਦੇ ਵਿੱਚ ਰਿਸ਼ਤਾ ਨਹੀਂ ਕਰਾਉਣਾ ਚਾਹੀਦਾ।
ਹਾਂ, ਕਿੱਦਾਂ ਦੀ ਗੱਲ ਕਰ ਦਿੱਤੀ ਆ। ਰਿਸ਼ਤੇਦਾਰੀ ਦੇ ਵਿੱਚ ਰਿਸ਼ਤੇ ਕਰਾਉਣੇ ਚਾਹੀਦੇ ਨੇ, ਪਰ ਇਹ ਹੁਣ ਅਗਲਿਆਂ ਨੂੰ ਆਪ ਨੂੰ ਸਮਝ ਹੋਣੀ ਚਾਹੀਦੀ ਆ ਵੀ ਅਸੀਂ ਰਿਸ਼ਤੇਦਾਰੀ ਕਿੱਦਾਂ ਰੱਖਣੀ ਆ, ਕਿੱਦਾਂ ਉਹਨੂੰ ਨਿਭਾਉਣੀ ਆ। ਠੀਕ ਹੈ ਕਿ ਨਹੀਂ? ਇਹ ਨਹੀਂ ਕਿ ਵੀ ਬਿਨਾਂ ਮਤਲਬ ਤੋਂ ਉਹਨੂੰ ਗੱਲਾਂ ਬਾਤਾਂ ਕਰੀ ਜਾਓ, ਬਿਨਾਂ ਮਤਲਬ ਜੋ ਅਗਲੇ ਨੂੰ ਲਤਾੜੀ ਜਾਓ। ਉਹਦੇ ਵਿੱਚ ਰਿਸ਼ਤੇਦਾਰ ਇਹ ਚਾਹੀਦਾ ਜੇ ਕੋਈ ਛੋਟੀ ਮੋਟੀ ਗੱਲ ਹੋਵੇ ਤਾਂ ਉਹਨੂੰ ਬਹਿ ਕੇ ਸਮਝਾਓ। ਇੱਦਾਂ ਤਾਂ ਕੋਈ ਕਰਾਵੇ ਹੀ ਨਾ ਫਿਰ, ਤੇ ਕੰਮ ਕਿੱਦਾਂ ਚੱਲਣਗੇ ਦੁਨੀਆ ਦੇ?
ਵਿਚੋਲ ਵਿਚੋਲੇ ਵਿਚਾਰੇ ਪਤਾ ਕੀ ਕਰਦੇ ਆ, ਲੜਕੀ ਵੱਲੋਂ ਆਂਦੇ ਵੀ ਇਹਨਾਂ ਦੇ ਘਰ ਦੇ ਵਿੱਚ ਰਹੇ ਨਾ, ਸਭ ਕੁਛ ਅਗਲੇ ਘਰ ਹੀ ਪਾ ਦਈਏ, ਅਤੇ ਅਗਲੇ ਘਰ ਵਾਲੇ ਚਾਰ ਦਿਨ ਹਾਹੋ ਜੀ ਹਾਹੋ ਜੀ, ਅਤੇ ਮੁੜ ਕੇ ਤੂੰ ਕੌਣ ਅਤੇ ਮੈਂ ਕੌਣ, ਹਾਂ ਹੋਣ ਹੁੰਦੀ ਉਹ ਰਿਸ਼ਤੇਦਾਰੀਆਂ 'ਚ।
ਉਹੀ ਮੇਨ ਗੱਲ ਕਿ ਗੱਲ ਸਮਝਦੀ ਆ ਸਾਰੀ, ਸਮਝ ਹੋਵੇ ਤੇ ਕਈ ਆਪੇ ਜਿੰਨਾ ਵਿਆਹ ਕਰਾਏ ਹੁੰਦੇ ਆ ਉਹਨਾਂ ਦਾ ਵੀ ਬੜਾ ਵਧੀਆ ਚੱਲ ਜਾਂਦਾ ਵਾ, ਤੇ ਨਾ ਸਮਝ ਹੋਏ ਤੇ ਭਾਵੇਂ ਜਿੰਨੇ ਮਰਜ਼ੀ ਚੰਗੇ ਹੋਣ ਉੱਥੇ ਵੀ ਵਿਗਾੜ ਪੈ ਜਾਂਦੇ ਨੇ।
ਸਮਝਦੀ।
ਮੰਮੀ ਜੀ, ਮਿਰਚਾਂ ਪਾ ਲਈਆਂ ਵਿੱਚ?
ਹਾਂਜੀ। ਮਿਰਚਾਂ ਕੱਢੀਆਂ ਰਹਿ ਗਈਆਂ, ਹੋਰ ਸਾਰਾ ਕੁ ਪਾਇਆ। ਲਿਆ ਛੇ ਛੇ ਦੀ ਗ੍ਰੈਂਡ ਕਰਕੇ, ਤੇਲ ਤੇ ਸੜ ਗਿਆ ਆ। ਮੈਂ ਤੇ ਛੇ ਛੇ ਦੀ ਲੱਗ ਗਈ, ਲੈ ਘੱਟ ਕਰ ਦਿੰਦੀ।
ਗੈਸ ਘੱਟ ਕਰ ਲਓ। ਛੋਟੇ ਛੋਟੇ ਮੰਮੀ ਜੀ ਪਕੌੜੇ ਪਾਓ।
ਡਿੱਕਣ ਡਏ ਹੋਣੇ ਆ।
ਮੇਰੇ ਤੇ ਹੱਥਾਂ ਦੇ ਪਸੰਦ ਹੀ ਬੜੀ ਭੂਆ ਤੇਰੀ ਕਰਦੀ ਹੁੰਦੀ ਏ। ਪਤਾ ਨੀ ਕੀ ਅੰਤਰਾ ਏਦਾਂ ਦੀ ਗੱਲਾਂ ਬਾਤਾਂ ਹੋਣ ਤੇ ਅੰਤਰਾ ਫਿੱਕ ਜੀ ਪੈ ਗਈ ਸੀ ਕਿਤੇ। ਮੇਰਾ ਤੇ ਇੰਨਾ ਚਾਅ ਕਰਦੀ ਹੁੰਦੀ ਸੀ ਜਿਹਦਾ ਕੋਈ ਹਿਸਾਬ ਨਹੀਂ। ਜੇ ਉੱਥੇ ਵੀ ਜਾਣਾ ਤਾਂ ਆਖਣਾ, ਭਾਬੀ ਤੂੰ ਪਕੌੜੇ ਕੱਢ, ਬੜੇ ਸਵਾਦ ਬਣਾਉਂਦੀ ਆ। ਉੱਥੇ ਵੀ ਜਾ ਕੇ ਮੈਂ ਹੀ ਕੱਢ ਕੇ ਤੇ ਖਾਣੇ ਤੇ ਖਵਾਲਣੇ।
ਚਲੋ ਬੈਠੋ ਤੁਸੀਂ ਫਿਰ, ਮੈਂ ਵੇਖਾਂ ਤੁਹਾਡੇ ਵਾਸਤੇ ਪਕੌੜੇ ਕਿੰਨੇ ਕੁ ਬਣੇ ਆ। ਉਹ ਕਿੰਨਾ ਕੁ ਕੰਮ ਰਹਿ ਗਿਆ ਤੁਹਾਡਾ?
ਬਸ ਬਸ
ਤੁਹਾਡੀਆਂ ਨਣਾਨਾਂ ਡੀਕਣ ਡੀਆਂ ਪਕੌੜੇ ਤੁਹਾਡੇ।
ਬਸ ਬਸ, ਆਵੇ ਨਿਕਲ ਗਿਆ ਆਖਰੀ ਪੂਰਿਆ ਤੇ।
ਤੁਸੀਂ ਏਦਾਂ ਕਰੋ, ਜਾਓ ਟੇਬਲ ਤੇ ਉੱਥੇ ਲਾਓ ਹਾਂ ਕੁਰਸੀਆਂ ਕਰਸੀਆਂ ਨਾਲ ਹੋਰ, ਤੇ ਅਸੀਂ ਲੈ ਕੇ ਆਏ। ਹੂੰ।
ਚਲੋ ਠੀਕ ਆ, ਲਿਆਓ ਲਿਆਓ ਫਿਰ ਛੇਤੀ। ਲਓ ਭੂਆ ਜੀ, ਆ ਗਏ ਜੇ ਪਕੌੜੇ, ਕੱਢ ਦੋ ਹੁਣ ਵੱਟ।
ਆ ਲਓ ਤੁਸੀਂ ਹੁਣ ਸਾਰਿਆਂ ਨੂੰ ਚਟਨੀ ਤੇ ਪਕੌੜੇ ਜਿਹੜੇ ਆ ਨਾ ਪਾ ਕੇ ਦਿਓ, ਮੈਂ ਚਾਹ ਲਿਆਵਾਂ।
ਮੈਂ ਕਹਿੰਦਾ ਵਾਂ ਤੁਹਾਡੀ ਭਾਬੀ ਆਪਣੇ ਹੱਥੀਂ ਤੁਹਾਨੂੰ ਵਰਤਾ ਦੇ ਕੇ।
ਆਹੋ, ਰਹਿਣ ਦੇ, ਤੂੰ ਨਾ ਪਾਵੀਂ ਕਵਲ, ਆਪੇ ਪਾਊਗੀ।
ਫਸ ਗਏ ਮੰਮੀ ਜੀ ਤੁਸੀਂ ਹੁਣ ਫਸ ਗਏ ਜੇ।
ਨਾਲੇ ਪਿਆਰ ਵੇਖ।
ਆਹੋ।
ਨਹੀਂ ਫਸੇ ਕਾਹਦੇ ਆ, ਪਾ ਕੇ ਦੇ ਨਹੀਂ ਕੱਢ ਕੇ ਲਿਆਂਦੇ ਤੇ ਪਾਉਣ ਦਾ ਕਾਹਦਾ ਡਰ ਆ? ਮੇਰੇ ਹੱਥਾਂ ਨਾਲ ਨਿਕਲੇ ਆ। ਇਹਨੇ ਚਮਚਾ ਨਹੀਂ ਲਿਆਈ ਤੇ ਇਹੋ ਲਾ ਲਈ ਹੁਣ।
ਹੋਰ ਹੋਰ ਚੱਲੂ ਇਦਾਂ ਹੀ ਕੰਮ।
ਹੈ ਵੇ ਕਵਲ, ਮੈਂ ਸੁਣਿਆ ਸੀ ਪ੍ਰੀਤ ਨੇ ਵੀ ਆਉਣਾ ਵਾ ਤੇ ਉਹ ਤੇ ਆਈ ਨੀ ਗੀ।
ਉਹ ਭੂਆ ਆਉਣਾ ਤਾਂ ਉਹਨਾਂ ਨੇ ਹੈਗਾ ਸੀ, ਉਹ ਅਸਲ ਦੇ ਵਿੱਚ ਵਿੱਕੀ ਆਪਣਾ ਨਾ ਬਾਹਰ ਦਾ ਕੰਮ ਬਣਾਉਂਦਾ ਫਿਰਨ ਡਿਆ ਵਾ, ਤੇ ਉਹਦੇ ਚੱਕਰ ਦੇ ਚ ਦੌੜ ਭੱਜ ਹੋਈ ਜਾਣ ਡਈ ਉਹਦੀ।
ਅੱਛਾ।
ਮੈਂ ਤਾਂ ਸਗੋਂ ਫੋਨ ਲਾਇਆ ਸੀ ਅੱਜ ਜਦੋਂ ਬਾਹਰ ਗਿਆ ਵਾਂ, ਤੇ ਉਹ ਕਹਿੰਦਾ ਵੀ ਮੇਰੇ ਕੋਲ ਅਜੇ ਨਹੀਂ ਆਇਆ ਜਾਣਾ।
ਹਾਂ,
ਬਾਕੀ ਕੋਈ ਗੱਲ ਨਹੀਂ, ਮੈਨੂੰ ਪਤਾ ਵਾ ਤੁਸੀਂ ਉਹਨਾਂ ਦੇ ਅਜੇ ਤੱਕ ਮੱਥੇ ਨਹੀਂ ਲੱਗੇ। ਕੋਈ ਗੱਲ ਨਹੀਂ, ਜਿੱਦਣ ਆਉਂਦਾ ਅਸੀਂ ਤੁਹਾਨੂੰ ਫੇਰ ਸੱਦ ਲਾਂਗੇ। ਪਰ ਜਿਹੜੀ ਪਿਛਲੇ ਸਾਲ ਡੇਢ ਦੀ ਕਸਰ ਹੋਈ ਸੀ ਨਾ, ਹੁਣ ਅਸੀਂ ਇਦਾਂ ਹੀ ਪੂਰੀ ਕਰਨੀ ਆ ਕਿ।
ਮੈਂ ਤਾਂ ਆਖਿਆ ਅੱਜ ਹੀ ਪੱਜੀ ਸਾਰੇ ਮਿਲ ਲਾਂਗੇ।
ਕੋਈ ਨਹੀਂ ਕੋਈ ਨਹੀਂ, ਆਪਾਂ ਸਪੈਸ਼ਲ ਮਿਲਾਂਗੇ ਕਿ।
ਚਲੋ ਕੋਈ ਗੱਲ ਨਹੀਂ, ਫੇਰ ਆ ਜਾਂਗੇ।
ਇਹ ਵੀ ਤੇ ਬੜਾ ਵੱਡਾ ਇੱਕ ਇਤਫਾਕ ਜਿਹਾ ਹੀ ਆ ਵੀ ਇੱਕ ਭੂਆ ਨੇ ਰਿਸ਼ਤਾ ਖੜਿਆ ਤੇ ਤਾਂ ਗੁੱਸੇ ਹੋ ਗਏ, ਦੂਜੀ ਕੋ ਖੜਿਆ ਨਹੀਂ ਗਿਆ ਤਾਂ ਨਾਰਾਜ਼ ਹੋ ਗਈ, ਉਹਦੇ ਨਾਲ ਤੇ ਦੋਵੇਂ ਭੂਆ ਨਾਰਾਜ਼ ਹੋ ਗਈਆਂ।
ਅਸੀਂ ਤਾਂ ਲੱਕੋ ਫਾਹੇ ਆਏ ਸੀ ਅਸਲੀ ਦੇ ਵਿੱਚ।
ਚਲੋ।
ਪ੍ਰੀਤ, ਆ ਲੈ ਜਾ ਚੌਲ, ਮੈਂ ਚੁਗਤੇ ਨੀ।
ਆ ਗਿਆ?
ਹਾਂਜੀ, ਆ ਗਿਆ।
ਹਾਂ, ਕੀ ਬਣਿਆ ਫਿਰ?
ਬਣਨਾ ਕੀ ਆ, ਬੈਂਕ ਵਾਲੇ ਤੇ ਹੋਰ ਹੀ ਤਾਮ ਝਾਮ ਜਿਹਾ ਦੱਸੀ ਜਾਂਦੇ ਆ।
ਹੂੰ।
ਹੈ ਨਹੀਂ ਮਿਲਣਾ ਬੈਂਕ 'ਚ ਮੰਮੀ ਲੋਨ।
ਤੇ ਫਿਰ ਕੀ ਕਰਨੇ ਹੁਣ?
ਉਹਨਾਂ ਦੀਆਂ ਤਾਂ ਸ਼ਰਤਾਂ ਹੀ ਬੜੀਆਂ ਵਾ, ਤੇ ਕਰੇ ਬੰਦਾ ਕੀ? ਇੱਦਾਂ ਕਰਦੇ ਆ ਫਿਰ ਉਹੀ ਕੰਮ, ਫਿਰ ਗਹਿਣੇ ਪਾ ਲੈਂਦੇ ਆ ਥੋੜ੍ਹੀ ਜਿਹੀ ਪੈਲੀ, ਫਿਰ ਅੱਗੇ ਹੋਰ ਕੀ ਕਰਨਾ।
ਉਹ ਫਿਰ ਹੁਣ ਕਿਹਦੇ ਅੱਗੇ ਪਾਉਣੀ ਆ ਗਹਿਣੇ?
ਪਾਉਣ ਨੂੰ ਤੇ ਜਿਹਦੇ ਅੱਗੇ ਮਰਜ਼ੀ ਪਾ ਦਿਓ, ਪਰ ਹੁਣ ਸੋਨੂੰ ਹੁਣਾਂ ਨੂੰ ਪੁੱਛ ਲੈਂਦੇ ਆ, ਫਿਰ ਇਹਨਾਂ ਕਹਿਣਾ ਕਿ ਸਾਨੂੰ ਪੁੱਛਿਆ ਨਹੀਂ, ਬਾਹਰ ਹੀ ਪੁੱਛ ਲਿਆ। ਪਹਿਲ ਦੇ ਆਧਾਰ 'ਤੇ ਤੇ ਇਹੋ ਹੀ ਆ।
ਆਹੋ, ਨਹੀਂ ਪੁੱਤ, ਪਹਿਲਾਂ ਤਾਂ ਫਿਰ ਇਹਨਾਂ ਨੂੰ ਪੁੱਛਣਾ ਪੈਣਾ ਵੀ ਇਹ ਕੀ ਆਂਦੇ ਨੇ।
ਆਹੋ। ਆਹੋ, ਚਲੋ ਆ ਜਾਓ ਮੇਰੇ ਨਾਲ, ਨਾਲੇ ਆਪਾਂ ਪੁੱਛ ਕੇ ਆਉਂਦੇ ਹਾਂ, ਕਰ ਆਈਏ ਗੱਲ।
ਮੈਂ ਵੀ ਨਾਲ ਚੱਲਾਂ।
ਉਹ ਆਹੋ, ਤੁਸੀਂ ਨਾਲ ਚੱਲੋ, ਚੰਗਾ ਸਗੋਂ।
ਚੱਲ ਫਿਰ।
ਆ ਗਏ ਪ੍ਰੀਤ ਆਪਾਂ ਹੈਂ?
ਚਲੋ ਠੀਕ ਆ।
ਚੌਲ ਲੱਗੀ ਬਣਾਉਣ?
ਹਾਂਜੀ।
ਚੱਲ ਬਣਾ ਲਾ ਫਿਰ, ਆ ਕੇ ਖਾਂਦੇ ਆ।
ਚੰਗਾ।
ਪੁੱਤ, ਤੂੰ ਸਵੇਰ ਦਾ ਨੱਠਾ ਹੀ ਫਿਰਨ ਡਿਆ, ਚਾਹ ਹੀ ਘੁੱਟ ਪੀ ਲੈਂਦੋ, ਕੋਈ ਰੋਟੀ ਪਾਣੀ ਖਾ ਲੈਂਦੋ, ਕੱਖ ਨਹੀਂ ਤੂੰ ਖਾਦਾ ਸਵੇਰ ਦਾ।
ਉਹ ਖਾ ਲੈਨੇ ਮੰਮੀ, ਏਜੰਟ ਪੈਸੇ ਮੰਗਣ ਡਿਆ ਵਾ ਸਗੋਂ, ਮੈਂ ਕਹਿੰਦਾ ਟਾਈਮ ਨਾਲ ਉਹਨੂੰ ਪੈਸੇ ਦਿੱਤੇ ਜਾਣ ਤਾਂ ਕੰਮ ਬਣ ਜੇ।
ਚਾਹ ਤਾਂ ਪੀਣੀ ਚਾਹੀਦੀ ਨਾ ਘੁੱਟ ਕੇ, ਹੋਰ ਨਹੀਂ ਕੋ ਤੇ।
ਵਿੱਕੀ ਕਿੰਨੀ ਟੈਨਸ਼ਨ ਲੈਣ ਡਿਆ ਪੈਸਿਆਂ ਦੀ। ਮੈਂ ਇੱਦਾਂ ਨਾ ਕਰਾਂ, ਮੰਮੀ ਉਹਨਾਂ ਨੂੰ ਫੋਨ ਲਾ ਕੇ ਆਪਣੇ ਵੱਲੋਂ ਹੀ ਕਹਿ ਦਿੰਦੀ ਹਾਂ ਕਿ ਥੋੜ੍ਹੇ ਜਿਹੇ ਪੈਸੇ ਦੇ ਦੇਣ ਵਿੱਕੀ ਨੂੰ। ਪਰ ਇਹ ਆ, ਜੇ ਮੈਂ ਮੰਮੀ ਨਾਲ ਗੱਲ ਕੀਤੀ ਨਾ, ਅਤੇ ਜਦੋਂ ਮੰਮੀ ਨੇ ਡੈਡੀ ਹੁਣਾਂ ਨਾਲ ਗੱਲ ਕੀਤੀ, ਪੰਗਾ ਉਦੋਂ ਪੈਣਾ। ਉਹਨਾਂ ਨੇ ਕਹਿਣਾ ਤੂੰ ਫਿਰ ਆਪਣੇ ਜਵਾਈ ਦੀ ਸਾਈਡ ਲੈਣ ਡਈ ਆ। ਨਹੀਂ, ਸਿੱਧੀ ਭਾਬੀ ਨਾਲ ਹੀ ਗੱਲ ਕਰਦੀ ਹਾਂ, ਭਾਬੀ ਨੇ ਗੱਲ ਨੂੰ ਸਮਝ ਵੀ ਲੈਣਾ ਆ। ਪਰ ਪੰਗਾ ਇਹ ਪੈਣਾ ਵਾ ਕਿ ਜੇ ਮੈਂ ਭਾਬੀ ਨਾਲ ਗੱਲ ਕਰਤੀ ਤੇ ਵੀਰ ਜੀ ਨੇ ਤੇ ਭਾਬੀ ਨੇ ਮੰਨ ਜਾਣਾ ਪੈਸੇ ਦੇਣ ਨੂੰ, ਕਿਉਂਕਿ ਹੁਣ ਗੱਲਾਂ ਬਾਤਾਂ ਹੋਰ ਆ। ਅਤੇ ਜੇ ਉਹ ਪੈਸੇ ਲੈ ਕੇ ਇੱਥੇ ਆ ਗਏ ਤਾਂ ਵਿੱਕੀ ਨੇ ਨਹੀਂ ਮੰਨਣਾ, ਅਤੇ ਇਹ ਨਾ ਹੋਵੇ ਉਹਨਾਂ ਦੋਵਾਂ ਜਣਿਆਂ ਦੀ ਫਿਰ ਬੇਇੱਜ਼ਤੀ ਹੋ ਜੇ। ਚੱਲ ਮਨਾ, ਤੂੰ ਨਾ ਇੰਨਾ ਸੋਚ, ਨਾ ਇੰਨੀ ਟੈਨਸ਼ਨ ਲੈ। ਜੇ ਇਹਨਾਂ ਦੇ ਸਿਰ 'ਤੇ ਜ਼ਿੰਮੇਵਾਰੀ ਪਈ ਆ ਨਾ, ਤਾਂ ਆਪੇ ਕੋਈ ਨਾ ਕੋਈ ਹੱਲ ਕਰਨਗੇ ਹੀ ਨਾ। ਅੱਗੇ ਸਗੋਂ ਇਹਨਾਂ ਦੀਆਂ ਨਿੱਕੀਆਂ ਨਿੱਕੀਆਂ ਟੈਨਸ਼ਨਾਂ ਚੁੱਕ ਕੇ ਇਹਨਾਂ ਦਾ ਸਾਥ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਹ ਸਗੋਂ ਹੀ ਕੰਮ ਉਲਟਾ ਹੋ ਗਿਆ। ਵਾਧੂ ਦੀਆਂ ਇਹਨਾਂ ਦੋਵਾਂ ਜਾਣਿਆਂ ਨੂੰ ਗੱਲਾਂ ਸੁਣਨ ਨੂੰ ਮਿਲੀਆਂ ਵਾ। ਨਹੀਂ, ਹੁਣ ਨਹੀਂ ਮੈਂ ਇਸ ਕੰਮ ਦੇ ਵਿੱਚ ਆਉਣਾ, ਮੈਂ ਕੋਈ ਜ਼ਿੰਮੇਵਾਰੀ ਨਹੀਂ ਚੁੱਕਣੀ ਹੈਗੀ। ਆਪੇ ਕੋਈ ਨਾ ਕੋਈ ਇਹਨਾਂ ਨੇ ਹੱਲ ਕਰ ਹੀ ਲੈਣਾ ਆ।
ਕੰਤੋ, ਤਕਾਲਾਂ ਪੈ ਗਈਆਂ ਵਾ ਤੇ ਅਜੇ ਤਾਈਂ ਚਾਹ ਦਾ ਇੰਤਜ਼ਾਮ ਨਹੀਂ ਹੋਇਆ, ਕੀ ਗੱਲ ਅੱਜ?
ਚਾਹ ਬਣ ਡਈ ਆ, ਨਾਲ ਡਈ ਫੁੱਲ ਵੜੀਆਂ ਕੱਢਣ, ਆ ਜਾਂਦੀ ਆ।
ਸ਼ੁਕਰ ਆ।
ਲੈ ਆਵੇ ਆ ਗਿਆ ਸੋਨੂੰ ਵੀ। ਚਾਹ ਹੁਣ ਘਰੇ ਇਹਨੂੰ ਡੀਕਣ ਡਈ ਸੀ ਜੀ ਤਾਂ ਉਦੋਂ ਦੀ ਵੀ ਆ ਹੀ ਜਾਵੇ।
ਚਾਹ ਨਹੀਂ ਆਈ ਅਜੇ?
ਚੱਲ ਆ ਜਾਂਦੀ ਚਾਹ ਤੇ। ਜਿੱਧਰ ਗਿਆ ਸੀ ਟਰੈਕਟਰ, ਉਹ ਕੀ ਆਖਣ ਡਿਆ ਕਣਕ ਬੀਜਣ ਨੂੰ?
ਸਵੇਰੇ ਆਂਦਾ ਵੀ ਬੀਜ ਦਾਂਗੇ, ਤਿਆਰੀ ਕਰ ਲਓ ਤੁਸੀਂ ਆਪਣੀ, ਪਹਿਲਾ ਨੰਬਰ ਆਪਣਾ ਹੀ ਆ।
ਚਲੋ ਵੀ ਬਾਅਦ ਲਿਆਂਦਾ ਵਾ।
ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ੍ਰੀ ਅਕਾਲ ਆਸ।
ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ ਪੁੱਤ, ਠੀਕ ਠਾਕ?
ਸਤਿ ਸ੍ਰੀ ਅਕਾਲ ਭਾਜੀ।
ਕੀ ਹਾਲ ਆ ਪੁੱਤ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਵਧੀਆ ਵਧੀਆ, ਠੀਕ ਠਾਕ ਆ।
ਕੀ ਕਾਰੋਬਾਰ ਕਰੀਦਾ?
ਕਾਰੋਬਾਰ ਬਸ ਅਜੇ ਤੇ ਵਿਹਲੇ ਹੀ ਆ।
ਕੋਈ ਕੰਮਕਾਰ ਕਰਨਾ ਹੁਣ, ਕਮਾਈ ਕਰੇਗਾ ਤੇ ਫੇਰ ਹੀ ਪੂਰੀਆਂ ਪੈਣੀਆਂ ਵਾ, ਕਿਸੇ ਬੰਨੇ ਲੱਗੇਗਾ।
ਨਹੀਂ, ਡਏ ਆ ਸੋਚਣ, ਬਾਹਰ ਦਾ ਡਿਆਂ ਬਣਾਉਣ।
ਚਲੋ ਤਾਂ ਵੀ ਚੰਗਾ।
ਹਾਂਜੀ, ਤੇ
ਤਾਂ ਹੀ ਤੁਹਾਡੇ ਵੱਲ ਆਏ ਆ ਅਸੀਂ।
ਕੋਈ ਗੱਲ ਨਹੀਂ, ਦੱਸੋ ਜਿਹੜਾ ਸਾਡੇ ਗੋਤਰਾ ਕੰਮ ਆ ਤਾਂ ਉਹ ਦੱਸੋ।
ਜਿਹੜਾ ਸਾਡੇ ਵਾਲਾ ਕੰਮ ਆ ਕਰਾਂਗੇ।
ਸਾਡਾ ਪੁੱਤ ਵਾ।
ਮੈਂ ਸੋਚਣ ਡਿਆ ਸੀ ਕਿ ਤੁਸੀਂ ਇੱਦਾਂ ਕਰੋ, ਪੈਲੀ ਸਾਡੀ ਲੈ ਲਓ ਗਹਿਣੇ ਤੇ ਪੈਸਿਆਂ ਦੀ ਲੋੜ ਵਾ।
ਉਹ ਪੁੱਤ, ਕਿੱਦਾਂ ਦੀ ਗੱਲ ਕਰਨ ਡਿਆ? ਜੇ ਅਸੀਂ ਗਹਿਣੇ ਪੈਲੀ ਲੈ ਲਈ ਤੇ ਲੋਕ ਸਾਨੂੰ ਛੱਡਣਗੇ? ਆਖਣਾ ਉਹਨਾਂ ਦਾ ਹੀ ਮੁੰਡਾ ਤੇ ਉਹਨਾਂ ਨੇ ਗਹਿਣੇ ਲੈ ਲਈ ਆ, ਤੇ ਕੱਲ੍ਹ ਨੂੰ ਸਹੀ ਇਹੀ ਬੈ ਲੈ ਲੈਣਗੇ। ਬੜੀ ਸੋਹਣੀ ਗੱਲ ਬਣੂਗੀ, ਲੋਕਾਂ ਨੇ ਮਿਹਣਿਆਂ ਮਾਰ ਮਾਰ ਹੀ ਸਾਨੂੰ ਮਾਰ ਦੇਣਾ ਵਾ।
ਫਿਰ ਪਾਪਾ ਜੀ ਕੀ ਕਰਨਾ, ਅ, ਪੈਸਿਆਂ ਦੀ ਤੇ ਲੋੜ ਵਾ ਹੁਣ।
ਤੂੰ ਇੱਦਾਂ ਕਰ, ਪੈਸੇ ਤੈਨੂੰ ਦੇ ਦਿੰਦੇ ਆ, ਤੂੰ ਦੋ ਸਾਲਾਂ ਵਾਸਤੇ ਠੇਕੇ 'ਤੇ ਦੇ ਦੇ।
ਦੱਸੋ ਫਿਰ ਮੰਮੀ, ਇੱਦਾਂ ਕਰ ਲਈਏ ਜਿੱਦਾਂ ਪਾਪਾ ਜੀ ਕਹਿਣ ਡੇ ਆ?
ਆਹੋ ਠੀਕ ਹੈ ਪੁੱਤ, ਭਾਈ ਦੀ ਵਧੀਆ ਸਲਾਹ ਹੈ ਤੇ ਨਾਲੇ ਘਰ ਦੀ ਘਰ ਰਹੇਗੀ, ਕਿਸੇ ਨੂੰ ਪਤਾ ਵੀ ਨਾ ਲੱਗੇਗਾ। ਤੇ ਅੱਗੇ ਵੀ ਪੁੱਤ ਨਾਲੇ ਇਹਨਾਂ ਕੋਲ ਹੀ ਠੇਕੇ ਤੇ ਹੁੰਦੀ ਸੀ ਪੈਲੀ, ਇਹੋ ਹੀ ਵਾਹੁੰਦੇ ਰਹੇ ਨੇ ਸਾਡੀ।
ਵਿੱਕੀ, ਜਾਣਾ ਕਿਹੜੇ ਮੁਲਕ ਆ? ਪੈਸੇ ਕਿੰਨੇ ਕੁ ਲੱਗਣੇ ਆ?
ਵੀਰ, ਜਾਣਾ ਤਾਂ ਦੁਬਈ ਆ ਤੇ ਦੋ ਕੁ ਲੱਖ ਰੁਪਈਆ ਚਾਹੀਦਾ, ਜਾ ਕੇ ਲਾਇਸੈਂਸ ਲੁਸੈਂਸ ਵੀ ਬਣਾਉਣਾ ਵਾ।
ਉਹ ਪਹਿਲਾਂ ਪਤਾ ਕੀਤਾ ਵਾ, ਕੰਪਨੀ ਚੰਗੀ ਆ, ਤਨਖਾਹ ਕਿਵੇਂ ਦੀ ਆ?
ਤਨਖਾਹ ਤਾਂ ਬੜੀ ਵਧੀਆ ਵਾ, ਬਾਕੀ ਇਹ ਆ ਕਿ ਉੱਥੇ ਗਿਆ ਹੀ ਪਤਾ ਲੱਗਣਾ, ਕੰਮ ਕਰਕੇ ਵੇਖਾਂਗੇ। ਹੁਣ ਇੱਥੇ ਘਰ ਬੈਠਿਆਂ ਤਾਂ ਕੰਪਨੀ ਦਾ ਪਤਾ ਨਹੀਂ ਲੱਗ ਜਾਣਾ। ਉੱਦਾਂ ਕਹਿੰਦੇ ਤਾਂ ਹੈਗੇ ਕਿ ਚੰਗੀ ਆ ਕੰਪਨੀ।
ਚੱਲ ਤੈਨੂੰ ਸਗੋਂ ਜ਼ਿਆਦਾ ਪਤਾ ਵਾ, ਤੂੰ ਪਹਿਲਾਂ ਵੀ ਹੋ ਕੇ ਆਇਆ ਬਾਹਰੋਂ, ਫਿਰਿਆ ਤੁਰਿਆ ਵਾ।
ਹਾਂਜੀ, ਨਹੀਂ ਨਹੀਂ, ਕੰਮ ਤਾਂ ਬੜਾ ਵਧੀਆ ਵਾ, ਚਲੋ ਚਾਰ ਪੈਸੇ ਬਣਦੇ ਆ ਆਪਰੇਟਰੀ ਵਿੱਚ।
ਉੱਦਾਂ ਨਾ ਬਾਪੂ ਜੀ ਨਾਲ ਸਲਾਹ ਬਿਲਕੁਲ ਠੀਕ ਆ। ਜੇ ਗਹਿਣੇ ਦੇਵੇਂਗਾ ਨਾ, ਪੈਸੇ ਵੀ ਦੇਣੇ ਪੈਣੇ ਆ ਤੇ ਪੈਲੀ ਵੀ ਹੱਥੋਂ ਜਾਂਦੀ ਰਹਿਣੀ ਆ, ਤੇ ਠੇਕੇ ਦੇਵੇਂਗਾ ਪੈਲੀ ਤੇ ਤੇਰੀ ਪੈਲੀ ਛੁੱਟ ਜਾਣੀ ਚੌਂ ਸਾਲਾਂ ਨੂੰ ਤੇ ਤੂੰ ਬਾਹਰ ਕਮਾਈ ਕਰਦਾ ਰਹੇਂਗਾ।
ਆਹੋ ਚਲੋ ਕੋਈ ਨਹੀਂ, ਚਲੋ ਇੱਦਾਂ ਕਰ ਲੈਂਦੇ ਆ।
ਬਾਕੀ ਆਪੋ 'ਚ ਤੁਸੀਂ ਸਲਾਹ ਕਰ ਲਓ ਜਿਵੇਂ ਤੁਹਾਨੂੰ ਵਾਰਾ ਖਾਂਦੀ ਹੈ, ਕੋਈ ਗੱਲ ਨਹੀਂ।
ਨਹੀਂ ਨਹੀਂ, ਸਲਾਹ ਕਰ ਲਈ ਆ।
ਸਲਾਹ ਹੀ ਪੁੱਤ ਸਲਾਹ ਕਰਕੇ ਅਸੀਂ ਤਾਂ ਹੀ ਤੁਹਾਡੇ ਵੱਲ ਆਏ ਆ।
ਦੱਸ ਤੁਸੀਂ ਕਿਹੜੀ ਮਾੜੀ ਸਲਾਹ ਦੇਣੀ ਆ ਵੀਰ।
ਕੋਈ ਨਹੀਂ ਪੁੱਤ, ਬਣਾ ਦਿੰਦੇ ਇੰਨੇ ਕੁ ਪੈਸੇ ਕਿ ਤੂੰ ਦਿਲ ਨਾ ਛੱਡ, ਸਾਰੇ ਕੰਮ ਹੋ ਜਾਣੇ ਆ।
ਤੂੰ ਆਹ ਆਪਣੀ ਤਿਆਰੀ ਕਰ ਪੂਰੀ, ਕੋਈ ਗੱਲ ਨਹੀਂ, ਪੈਸਿਆਂ ਦੀ ਨਾ ਪਰਵਾਹ ਕਰ।
ਮੇਰੀ ਤਾਂ ਤਿਆਰੀ ਆ।
ਨਾਲੇ ਪੁੱਤ ਉੱਥੇ ਅਸੀਂ ਗਏ ਹਾਂ ਪਿੰਡ ਤੇ ਉਹ ਤੁਹਾਨੂੰ ਵੀ ਡੀਕਣ ਡਏ ਸੀ, ਆਖਣ ਡਏ ਵਿੱਕੀ ਹੁਣਾਂ ਨੇ ਵੀ ਆਉਣਾ ਵਾ ਤੇ ਤੁਸੀਂ ਨਾਲ ਹੀ ਲਈ ਆਉਂਦੇ।
ਤੇ ਗਏ ਕਿਉਂ ਨਹੀਂ ਤੁਸੀਂ? ਕੋਈ ਗੁੱਸਾ ਗਿੱਲਾ ਤੇ ਨਹੀਂ ਮਨ ਦੇ ਵਿੱਚ?
ਨਹੀਂ ਨਹੀਂ ਭੈਣ ਜੀ, ਗੁੱਸਾ ਗਿਲਾ ਕਾਹਦਾ? ਇਹ ਤਾਂ ਉਂਝ ਹੀ ਨਾ ਇਸੇ ਬਾਹਰ ਦੇ ਚੱਕਰ 'ਚ ਹੀ ਨਾ ਨੱਠਾ ਭੱਜਾ ਫਿਰਨ ਡਿਆ। ਇਹਨੇ ਤਾਂ ਕੱਲ ਦੀ ਕਿਤੇ ਪੈਰੀ ਜੁੱਤੀ ਨਹੀਂ ਪਾਈ, ਕਿਤੇ ਖਲੋਤਾ ਨਹੀਂ, ਇਸੇ ਟੈਨਸ਼ਨ ਦੇ ਵਿੱਚ ਵੀ ਕਿਤੋਂ ਨੂੰ ਕਿਤੋਂ ਮੈਨੂੰ ਪੈਸਿਆਂ ਦਾ ਢੋਲ ਲੱਗ ਜੇ। ਹਾਰ ਕੇ ਹੁਣ ਸਲਾਹ ਕਰਕੇ ਤੇ ਕਿਹਾ ਵੀ ਹੁਣ ਆਪਣੇ ਭਾ- ਤਾਏ ਵੱਲ ਜਾ ਤੇ ਇਹੋ ਹੀ ਹੱਲ ਕਰਨਗੇ। ਤੇ ਚਲੋ ਹੁਣ ਤੁਸੀਂ ਵੀ ਸਾਨੂੰ ਹਾਂ ਕਰਤੀ ਏ ਤੇ ਸਾਡੇ ਕੋਲੋਂ ਨਾ ਸਾਰਾ ਬੋਝ ਹੀ ਲੱਥ ਗਿਆ। ਇਹਨੇ ਸਵੇਰ ਦੀ ਚਾਹ ਵੀ ਨਹੀਂ ਕਿਤੇ ਘੁੱਟ ਪੀਤੀ ਵੀ ਮੈਂ ਚਾਹ ਹੀ ਘੁੱਟ ਪੀ ਲਾਂ, ਆਹ ਵੇਲਾ ਹੋ ਗਿਆ ਏ।
ਉਹ ਕੋਈ ਗੱਲ ਨਹੀਂ ਵਿੱਕੀ, ਚਾਹ ਪਿਆਲ ਦਿੰਨੇ ਆ, ਉਹ ਵੀ ਫੁੱਲ ਵੜੀਆਂ ਨਾਲ। ਜੀਤਾਂ ਡਈ ਚਾਹ ਬਣਾਉਣ ਵਾਲੇ, ਫੁੱਲ ਵੜੀਆਂ ਕੱਢਣ ਡਈ ਆ। ਜੀਤਾ,
ਹਾਂਜੀ।
ਆ ਦੋ ਕੱਪ ਚਾਹ ਵੱਧ ਲੈ ਆਈ।
ਹਾਂਜੀ ਹਾਂਜੀ, ਠੀਕ ਆ।
ਨਾਲੇ ਵਿੱਕੀ, ਮੈਨੂੰ ਇਹ ਦੱਸ, ਪੈਸੇ ਚਾਹੀਦੇ ਕਦੋਂ ਆ ਤੈਨੂੰ?
ਵੀਰ, ਪੈਸੇ ਤੇ ਭਾਵੇਂ ਤੁਸੀਂ ਅੱਜ ਹੀ ਕਢਾ ਲਿਆਇਓ ਸ਼ਾਮਾਂ ਤੱਕ, ਸਵੇਰੇ ਫਿਰ ਮੈਂ ਏਜੰਟ ਨੂੰ ਦੇ ਆਊਂਗਾ। ਉਹ ਕਹਿੰਦਾ ਕੰਮ ਤਾਂ ਸਾਰਾ ਬਣਿਆ ਹੀ ਆ, ਬਸ ਪੈਸੇ ਹੀ ਡਿਆ ਭਾਲਣ ਉਹ ਵੀ।
ਚੱਲ ਕੋਈ ਗੱਲ ਨਹੀਂ, ਸਾਨੂੰ ਝੋਨੇ ਦੇ ਪੈਸੇ ਮਿਲ ਗਏ ਆ, ਤੈਨੂੰ ਸਵੇਰੇ ਪੈਸੇ ਮਿਲ ਜਾਣਗੇ, ਕੋਈ ਗੱਲ ਨਹੀਂ, ਫਿਕਰ ਨਾ ਕਰ।
ਠੀਕ ਆ, ਬੜੀ ਮਿਹਰਬਾਨੀ ਤੁਹਾਡੀ।
ਨਹੀਂ, ਮਿਹਰਬਾਨੀ ਵਾਲੀ ਕੋਈ ਗੱਲ ਨਹੀਂ ਹੈ, ਫਿਰ ਕੀ ਆ, ਭਰਾ ਹੀ ਆ ਤੂੰ ਮੇਰਾ ਯਾਰ।
ਚਲੋ, ਸਿਆਣਿਆਂ ਸੱਚ ਹੀ ਕਿਹਾ ਕਿ ਔਖੇ ਵੇਲੇ ਆਪਣਾ ਹੀ ਭੈਣ ਭਰਾ ਕੰਮ ਆਉਂਦਾ। ਤੇ ਨਾਲੇ ਹੁਣ ਬਾਹਰ ਜਾਣ ਤੋਂ ਬਾਅਦ ਮੰਮੀ ਦੀ ਤੇ ਪ੍ਰੀਤ ਦੀ ਜ਼ਿੰਮੇਵਾਰੀ ਵੀ ਤੁਹਾਡੀ ਆ, ਹੈਂ।
ਕੋਈ ਗੱਲ ਨਹੀਂ ਵਿੱਕੀ, ਬੇਫਿਕਰ ਆ ਕੇ ਤੂੰ ਕਮਾਈ ਕਰ ਬਾਹਰ ਚੱਲ ਕੇ। ਭੈਣ ਨੂੰ ਮੈਂ ਲੈ ਜਾਇਆ ਕਰੂੰਗਾ ਪੇਕੇ, ਮਿਲਾ ਲਿਆਇਆ ਕਰੂੰਗਾ।
ਆਹੋ, ਤੇ ਮੰਮੀ ਦੀ ਵੀ ਦਵਾਈ ਬੂਟੀ ਦਾ ਧਿਆਨ ਰੱਖਿਓ।
ਉਹ ਦਵਾਈ ਬੂਟੀ ਦੀ ਤੂੰ ਫਿਕਰ ਨਾ ਕਰ, ਜਿੱਥੇ ਦੋ ਪਰਚੀਆਂ ਇਹਨਾਂ ਦੀ ਲੈ ਕੇ ਜਾਣਾ ਵਾ, ਤੀਜੀ ਪਰਚੀ ਚਾਚੀ ਦੀ ਲੈ ਜਾਇਆ ਕਰਾਂਗਾ ਦਵਾਈ ਵਾਲੀ, ਇਹ ਕਿਹੜੀ ਗੱਲ ਆ।
ਚਲੋ, ਤੁਹਾਡੇ ਸਿਰ ਤੇ ਚੱਲਿਆ ਮੈਂ ਵੀ ਬਾਹਰ ਕਿ ਚਲੋ ਤੁਸੀਂ ਮਗਰ ਹੈਗੇ ਆ, ਆਪਣੇ ਭੈਣ ਭਰਾ ਦਾ ਬਥੇਰਾ ਸਾਥ ਹੁੰਦਾ ਹੈ ਕਿ ਨਹੀਂ?
ਸੁੱਖ ਤੇ ਪੁੱਤਰਾ ਆਪਣੇ ਗੁਆਂਢ ਦਾ ਬੜਾ ਹੁੰਦਾ ਜੇ ਕੋਈ ਬਣਾ ਕੇ ਰੱਖੇ ਤੇ। ਹੁਣ ਇਦਾਂ ਕਰਨੀ ਆ, ਪਹਿਲਾਂ ਵਾਲੀਆਂ ਗੱਲਾਂ ਸਾਰੀਆਂ ਛੱਡ ਦੇਣੀਆਂ ਤੇ ਹੁਣ ਐਨ ਭਰਾ ਭਰਾ ਬਣ ਕੇ ਰਹਿਣਾ ਵਾ ਤੇ ਕੰਮ ਕਰੋ ਦੋਵੇਂ ਹੀ ਚੰਗੇ ਚੰਗੇ। ਬਸ ਹੁਣ ਨਾ ਮੇਰੇ ਜੀਂਦਿਆਂ ਕੋਈ ਹੁਣ ਗਾਲ ਆਲਮਾ ਨਹੀਂ ਆਉਣਾ ਚਾਹੀਦਾ।
ਨਹੀਂ ਨਹੀਂ ਪਾਪਾ ਜੀ, ਤੁਸੀਂ ਫਿਕਰ ਨਾ ਕਰੋ, ਹੁਣ ਸਾਰੀ ਜ਼ਿੰਦਗੀ ਕੋਈ ਉਲਾਂਭਾ ਨਾ ਆਊਗਾ।
ਐਨ ਰਲ ਮਿਲ ਕੇ ਰਹਿਣਾ ਵਾ।
ਹਾਂਜੀ ਹਾਂਜੀ, ਇਹ ਤਾਂ ਹੈ ਹੀ ਆ।
ਕੁੜੀਏ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਨੇ?
ਵਧੀਆ ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਪ੍ਰੀਤ।
ਆਪਣੇ ਵੀ ਠੀਕ ਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਵਧਾਈਆਂ ਤੈਨੂੰ ਬਹੁਤੀਆਂ ਬਹੁਤੀਆਂ ਹੈ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਭਾਬੀ ਜੀ।
ਹੋਰ ਠੀਕ ਠਾਕ?
ਹਾਂਜੀ, ਆਜੋ। ਮੰਮੀ ਜੀ ਨੂੰ ਵੀ ਨਾਲ ਲੈਣਾ ਸੀ ਨਾ।
ਉਹ ਮੰਮੀ ਨੇ ਆਉਣਾ ਤੇ ਹੈਗਾ ਸੀ, ਤੇ ਤੈਨੂੰ ਪਤਾ ਤੇ ਹੈਗਾ ਵਾ ਉਹ ਰਮਨ ਦਾ ਵਿਆਹ ਸੀ ਤੇ ਅੱਜ ਤੇਲ ਚੜਨਾ ਸੀ।
ਅੱਛਾ,
ਮੰਮੀ ਆਂਦੇ ਜੇ ਨਾ ਗਏ ਤੇ ਫੇਰ ਐਵੇਂ ਗੁੱਸਾ ਕਰਨਗੇ, ਚੱਲ ਤੁਸੀਂ ਹੋ ਆਓ ਤੇ ਮੇਰੇ ਵੱਲੋਂ ਪਿਆਰ ਦੇ ਦਿਓ।
ਤੇ ਨਿਆਣਿਆਂ ਨੂੰ ਵੀ ਨਹੀਂ ਲੈ ਕੇ ਆਏ ਤੁਸੀਂ ਤੇ।
ਨਿਆਣਿਆਂ ਦਾ ਤੈਨੂੰ ਪਤਾ ਤੇ ਹੈ ਹੀ ਆ, ਟੱਬੂ ਟੱਬੂ ਨਹੀਂ ਮੁੱਕਦਾ।
ਨਿਆਣੇ ਤੈਨੂੰ ਪਤਾ ਸਕੂਲੋਂ ਵਿਚਾਰੇ ਲੇਟ ਆਉਂਦੇ ਆ ਤੇ ਆਣ ਕੇ ਉਹਨਾਂ ਨੇ ਘੜੀ ਖੇਡਣਾ ਮੱਲਣਾ ਹੁੰਦਾ, ਤਾਂ ਕਰਕੇ।
ਚਲੋ ਕੋਈ ਨਹੀਂ।
ਮੇਰਾ ਪੁੱਤ ਹੁਣ ਇੰਨੇ ਪੈਸੇ ਲਾ ਕੇ ਚੱਲਿਆ ਨਾ ਪੁੱਤਰ, ਹੁਣ ਦਿਲ ਲਾ ਕੇ ਕਮਾਈ ਕਰੀ ਤੇ
ਉਹ ਮੰਮੀ ਫਿਕਰ ਨਾ ਕਰੋ ਤੁਸੀਂ।
ਆਪਣੀ ਸਿਹਤ ਵਾਲੀ ਪੁੱਤਰ ਖਿਆਲ ਰੱਖੀ, ਖਾਣ ਪੀਣ ਵਾਲਾ ਵੀ ਖਿਆਲ ਰੱਖੀ, ਤੇ ਦੋ ਟਾਈਮ ਮੈਨੂੰ ਫੋਨ ਲਾਉਣਾ ਕਰਨਾ ਈ।
ਚੰਗਾ ਮਾਤਾ।
ਆਹੋ ਲੈ ਪ੍ਰਾਹੁਣੇ ਆ ਗਏ।
ਬਿਲਕੁਲ ਸਹੀ ਗੱਲ ਆ,
ਸਤਿ
ਸਤਿ ਸ਼੍ਰੀ ਅਕਾਲ।
ਪਤਾ ਲੱਗ ਜਾ ਵੀ ਕਿਸੇ ਦੇ ਜਵਾਈ ਨੇ ਕੰਮ ਕੀਤਾ ਹੈ।
ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ। ਸਤਿ ਸ਼੍ਰੀ ਅਕਾਲ ਭਾਬੀ ਜੀ,
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੇ?
ਹੋ ਗਈ ਜੇ ਤਿਆਰੀ?
ਵਧੀਆ ਵਧੀਆ।
ਤਿਆਰੀ ਹੋ ਗਈ ਕਿ ਬਸ?
ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤਰ।
ਆ ਜਾਓ, ਬਹਿ ਜਾਓ।
ਲੈ ਜਾਓ।
ਹਾਂ ਬੈਠੇ, ਕੋਈ ਨਹੀਂ।
ਹੋਰ ਮੰਮੀ ਡੈਡੀ ਠੀਕ ਠਾਕ?
ਵਧੀਆ ਵਧੀਆ, ਸਾਰੇ ਠੀਕ ਠਾਕ, ਤੁਸੀਂ ਸੁਣਾਓ?
ਆਪਣੇ ਵੀ ਠੀਕ ਆ ਬਸ। ਨਿਆਣਾ ਲਿਆਂਦਾ ਨੀ ਨਾਲ ਕੋਈ ਤੁਸੀਂ, ਨਾ ਮੰਮੀ ਡੈਡੀ ਆਏ ਆ?
ਇਹੋ ਹੀ ਗੱਲਾਂ ਪ੍ਰੀਤ ਦੇ ਨਾਲ ਡਈਆਂ ਸੀ ਹੋਣ ਅੱਗੇ। ਨਿਆਣੇ ਯਾਰ ਸਕੂਲੋਂ ਆਉਂਦੇ ਆ ਲੇਟ, ਫਿਰ ਥੱਕ ਟੁੱਟ ਜਾਂਦੇ ਆ, ਮੁੜ ਕੇ ਕਿੱਥੇ ਮੰਨਦੇ ਆ।
ਤੇ ਮੰਮੀ ਡੈਡੀ ਆ ਜਾਂਦੇ।
ਮੰਮੀ ਡੈਡੀ ਉਹ ਵਿਆਹ ਵਾ ਕੁੜੀ ਦਾ ਇੱਕ ਪਿੰਡ, ਉਹਦੇ ਤੇਲ ਤੇ ਗਏ ਅੱਜ।
ਅੱਛਾ ਚਲੋ ਕੋਈ ਨਹੀਂ, ਉਹ ਵੀ ਫਿਰ
ਨਿਆਣਿਆਂ ਨੂੰ ਤੁਸੀਂ ਮਿਲ ਹੀ ਆਏ ਸੀ ਨਾਲੇ।
ਹੂੰ ਇਹ ਤਾਂ ਹੈ ਹੀ ਆ।
ਭਾਬੀ ਜੀ, ਹੁਣ ਇਹ ਵੇਖਦੇ ਆ ਕਿ ਇਹਨਾਂ ਦਾ ਉੱਥੇ ਕੰਮ ਦੇ ਵਿੱਚ ਦਿਲ ਲੱਗਦਾ ਕਿ ਜਾਂ ਨਹੀਂ ਲੱਗਦਾ।
ਮੈਂ ਲਾ ਲੈਣਾ ਜੀ, ਕਿਉਂਕਿ ਮੈਂ ਪਹਿਲਾਂ ਵੀ ਬਾਹਰ ਕੰਮ ਕਰਦਾ ਰਿਹਾ ਵਾਂ, ਮੇਰੀ ਨਾ ਫਿਕਰ ਕਰ, ਤੂੰ ਸੋਚ ਆਪਣਾ।
ਕੋਈ ਨਹੀਂ, ਇਹਨੂੰ ਅਸੀਂ ਆਪਣੇ ਕੋਲ ਬੁਲਾ ਲਿਆ ਕਰਨਾ ਫਿਰ ਹੈ।
ਚਲੋ ਕੋਈ ਨਹੀਂ।
ਜਦੋਂ ਨਾ ਜੀ ਲੱਗਾ ਉਦੋਂ ਫੋਨ ਕਰਤਾ, ਜਾਂ ਅਸੀਂ ਆ ਗਏ ਜਾਂ ਤੁਸੀਂ ਆ ਗਈਆਂ ਨੂੰਹ ਸੱਸ।
ਤੇ ਮੈਨੂੰ ਕਿਸੇ ਨੇ ਪੁੱਛਣਾ ਹੀ ਨਹੀਂ।
ਤੇ ਫਿਰ ਮੇਰੀ ਮੰਮੀ ਦਾ ਜੀ ਲਾਉਣ ਵਾਲਾ ਵੀ ਤਾਂ ਕੋਈ ਹੋਣਾ ਚਾਹੀਦਾ।
ਨਹੀਂ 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 ਨਹੀਂ, ਮੈਂ ਤੇ ਕਹਿਣ ਡਈ।
ਹੈਂ, ਕਿੰਨੀ ਛੇਤੀ ਆਂਦੀ ਆ ਵੀ ਅਸੀਂ ਆਪਣੀ ਕੁੜੀ ਨੂੰ ਆਪਣੇ ਕੋਲ ਲੈ ਜਾ ਕਰਾਂਗੇ।
ਉਹ ਨਹੀਂ ਨਹੀਂ ਜੀ, ਸਦਕੇ ਆ ਤੁਹਾਨੂੰ ਵੀ ਮਾਸੀ ਜੀ, ਤੁਸੀਂ ਵੀ ਆਓ ਘਰ, ਤੁਹਾਡਾ ਘਰ ਵਾ।
ਹੋਰ
ਚਲੋ
ਨਾਲੇ ਹੁਣ ਤੇ ਗੁਆਂਢ ਦੇ ਨਾਲ ਵੀ ਵਧੀਆ ਬਣ ਗਈ ਆ, ਹੁਣ ਤੇ ਜਿੱਦਾਂ ਮਰਜ਼ੀ ਇੱਥੇ ਘੁੰਮੋ ਫਿਰੋ ਤੁਸੀਂ। ਬਾਕੀ ਭਾਈਆ ਕੰਮ ਵਧੀਆ ਹੋਊਗਾ ਨਾ, ਮੈਨੂੰ ਵੀ ਸੱਦ ਲਈ ਯਾਰ, ਮੈਂ ਵੀ ਘੜੀ ਕਿਤੇ ਆਣ ਕੇ ਬਾਹਰ ਦਾ ਨਜ਼ਾਰਾ ਵੇਖ ਲੂੰਗਾ।
ਉਹ ਭਰਾਵਾ ਤੂੰ ਇੱਥੇ ਠੀਕ ਵਾ, ਤੁਹਾਡਾ ਕੰਮ ਇੱਥੇ ਚੰਗਾ ਭਲਾ ਆ, ਤੁਸੀਂ ਜ਼ਰੂਰ ਬਾਹਰ ਦੇ ਧੱਕੇ ਖਾਣੇ ਆ। ਹੁਣ ਸਾਡੇ ਕਰਮਾਂ 'ਚ ਤਾਂ ਲਿਖੇ ਆ, ਸਾਨੂੰ ਤਾਂ ਖਾਣੇ ਹੀ ਪੈਣੇ ਆ।
ਲੈ ਦੱਸ, ਇਹਨਾਂ ਨੂੰ ਪਤਾ ਵੀ ਦੂਰ ਦੇ ਢੋਲ ਹੀ ਹਿਸਾਬਣੇ ਲੱਗਦੇ ਆ।
ਹੋਰ
ਜਿਹੜੇ ਕੰਮ 'ਚ ਪਿਆ ਹੋਏ ਨਾ ਬੰਦਾ, ਉਹਨੂੰ ਹੀ ਪਤਾ ਹੁੰਦਾ।
ਇਹ ਤਾਂ ਹੈ ਹੀ ਆ, ਹੁਣ ਜਿਹੜਾ ਕੰਮ ਜਿਹਦੇ ਹਿੱਸੇ ਆਇਆ ਉਹਨੇ ਹੀ ਕਰਨਾ ਹੈ ਕਿ ਨਹੀਂ?
ਆਹ
ਚਲੋ ਹੁਣ ਵਧੀਆ ਵਧੀਆ ਕਮਾਈਆਂ ਕਰਕੇ ਦੱਸਿਓ, ਇੱਕ ਵਾਰੀ ਪਤਾ ਲੱਗ ਜੇ ਵੀ ਬਾਹਰ ਗਏ ਸੀ ਤੇ ਕਮਾਈ ਕੀਤੀ ਆ। ਹੈਂ ਬਈ।
ਨਹੀਂ ਨਹੀਂ ਕਰਾਂਗੇ ਕਮਾਈ, ਕਿ ਜੇ ਬਾਹਰ ਜਾ ਕੇ ਵੀ ਕਮਾਈ ਕਰਕੇ ਬੰਦੇ ਨੇ ਕੁਛ ਬਣਾਇਆ ਨਾ ਤੇ ਫਿਰ ਫਾਇਦਾ ਹੀ ਕੀ ਪ੍ਰਦੇਸ਼ ਕੱਟਣ ਦਾ।
ਹਾਂਜੀ, ਜਾਣ ਦਾ ਫਾਇਦਾ ਹੀ ਕੀ। ਹਾਂਜੀ।
ਬਿਕਰ ਪੁੱਤ, ਹੋ ਗਈਆਂ ਤਿਆਰੀਆਂ?
ਹਾਂਜੀ ਹਾਂਜੀ ਪਾਪਾ ਜੀ, ਤਿਆਰੀ ਹੋ ਗਈ ਕਿ।
ਚੱਲ ਤਗੜੇ ਹੋ ਕੇ ਕਮਾਈ ਕਰ।
ਹਾਂਜੀ।
ਓਏ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਨੇ
ਚੱਲ ਵਧੀਆ ਹੋਇਆ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ।
ਬਹਿ ਜਾਓ।
ਫੁੱਫੜ ਜੀ, ਸਤਿ ਸ੍ਰੀ ਅਕਾਲ।
ਪ੍ਰੀਤ।
ਸਤਿ ਸ੍ਰੀ ਅਕਾਲ।
ਆਓ ਭੂਆ ਜੀ, ਬੈਠੋ।
ਲਾਗੇ ਵਾਲੇ ਪ੍ਰਾਹੁਣੇ ਲੇਟ ਨਹੀਂ ਹੋ ਗਏ?
ਇਹ ਹਮੇਸ਼ਾ ਲੇਟ ਹੀ ਹੁੰਦੇ ਆ ਕਿ ਅੱਗੇ ਵੀ?
ਬਹਿ ਜਾਓ ਫੁੱਫੜ ਜੀ।
ਬਹਿ ਜਾਓ ਸਾਰੇ। ਸਤਿ ਸ੍ਰੀ ਅਕਾਲ। ਪ੍ਰੀਤ, ਜਾ ਪੁੱਤ ਚਾਹ ਬਣਾ, ਸਾਰਿਆਂ ਨੂੰ ਪਿਆਈਏ, ਫਿਰ ਉਹਨੇ ਲੇਟ ਹੋ ਜਾਣਾ ਮੁੰਡੇ ਨੇ।
ਆਹੋ, ਨਾਲੇ ਉਹ ਮਿੱਠਾ ਵੀ ਲਾਈ, ਸਾਰਿਆਂ ਦਾ ਮੂੰਹ ਮਿੱਠਾ ਕਰਾਈਏ, ਬਾਹਰ ਚੱਲੇ ਆ।
ਚਲ ਮੈਂ ਜਾਨੀ ਆ ਪ੍ਰੀਤ ਦੇ ਨਾਲ ਚਾਹ ਪਾਣੀ ਲਿਆਉਣੀ ਆ।
ਦੀਦੀ, ਤੁਸੀਂ ਕੋ ਜਾਣਾ ਵਾ? ਤੁਸੀਂ ਤਾਂ ਪ੍ਰਾਹੁਣੇ ਆਏ ਹੋ, ਮੈਂ ਜਾਨੀ ਆ ਨਾ।
ਚਲੋ ਇਦਾਂ ਕਰ ਲਓ ਫਿਰ। ਇਹਨੂੰ ਆਂਦੇ ਆ ਘਰ ਦਾ ਆਪਣੇ ਦਾ ਬੰਦਾ ਜਿਹੜਾ ਆਪਣਾ ਹੱਕ ਰੱਖਦਾ ਆ।
ਚਲੋ ਮੈਂ ਵੀ ਵੇਖ ਲਾਂ ਆਪਣੀ ਟਿਕਟ ਟੁਕਟ ਚੈੱਕ ਕਰ ਲਾਂ ਇੱਕ ਵਾਰੀ ਸਮਾਨ ਹੈ।
ਵਿੱਕੀ, ਫਲਾਈਟ ਕਿੰਨੇ ਵਜੇ ਦੀ ਹੈ?
ਫਲਾਈਟ ਨੌ ਵਜੇ ਦੀ ਆ ਵੀਰ, ਦੋ ਕੁ ਘੰਟੇ ਪਹਿਲਾਂ ਐਂਟਰੀ ਕਰਨੀ ਪੈਣੀ ਆ ਉੱਥੇ ਏਅਰਪੋਰਟ ਤੇ।
ਆਹੋ, ਇਹ ਵੀ ਗੱਲ ਹੈਗੀ ਆ। ਕਰ ਲਾ ਤਿਆਰੀ ਤੂੰ, ਕੋਈ ਨਹੀਂ।
ਹਾਂ ਹਾਂ, ਬਸ ਸਮਾਨ ਹੀ ਚੈੱਕ ਕਰ ਲਾਂ, ਤਿਆਰੀ ਸਾਰੀ ਆ।
ਸੋਨੂ, ਚਾਰ ਤੇ ਫਿਰ ਵੱਜ ਗਏ ਆ, ਜਾਂ ਫਿਰ ਤੁਰੀਏ ਟਾਈਮ ਦੇ ਨਾਲ, ਕਈ ਵਾਰੀ ਰਾਹ ਵਿੱਚ ਵੀ ਟ੍ਰੈਫਿਕ ਹੁੰਦੀ ਆ।
ਨਹੀਂ ਨਹੀਂ ਪੁੱਤ, ਖਲੋ ਜਾਓ ਦਸ ਮਿੰਟ, ਚਾਹ ਪੀ ਕੇ ਜਾਇਓ। ਮੈਂ ਉਹਨੂੰ ਆਨੀ ਆ ਕੁੜੀਆਂ ਨੂੰ, ਚਾਹ ਲੈ ਆਓ।
ਮਾਸੀ ਜੀ, ਲੇਟ ਨਾ ਹੋ ਜਾਈਏ।
ਉਹ ਨਹੀਂ
ਨਹੀਂ ਹੁੰਦੇ ਲੇਟ, ਚਾਹ ਘੁੱਟ ਪੀ ਲਓ।
ਸੰਦੀਪ, ਤੁਸੀਂ ਰਾਤ ਰਹਿਣਾ ਵਾ ਕਿ ਨਾਲ ਜਾਣਾ ਵਾ?
ਨਹੀਂ ਨਹੀਂ ਭੂਆ ਜੀ, ਅਸੀਂ ਤੇ ਇੱਥੇ ਹੀ ਰਹਿਣਾ ਵਾ।
ਜੇ ਇੱਥੇ ਰਹਿਣਾ ਵਾ ਨਾ ਤੇ ਉਧਰ ਘਰ ਆ ਜਿਓ, ਗੱਲਾਂ ਬਾਤਾਂ ਕਰਾਂਗੇ, ਨਾਲ ਪ੍ਰੀਤ ਨੂੰ ਵੀ ਲੈ ਆਇਓ।
ਠੀਕ ਆ।
ਚੱਲ ਚੱਲ ਜਿਓ ਘੜੀ ਨਾਲ, ਫਿਰ ਇਹਨਾਂ ਨੂੰ ਤਾਂ ਨਹੀਂ ਖੜਨਾ ਕਿ ਮੰਮੀ ਵੀ ਇੱਥੇ ਘਰ ਇਕੱਲੇ ਆ, ਸਾਰੇ ਜਾਣਿਆਂ ਨਾਲੇ ਕੀ ਕਰਨਾ ਉੱਥੇ ਏਅਰਪੋਰਟ ਤੇ ਨਾ।
ਹਾਂਜੀ।
ਤੇ ਕੋਈ ਨਹੀਂ, ਮੰਮੀ ਆਪਣੀ ਨੂੰ ਵੀ ਲੈ ਆਇਓ ਉਧਰ, ਉਹ ਵਿਚਾਰੀ ਇਕੱਲੀ ਇੱਥੇ ਕੀ ਕਰੂਗੀ?
ਚਲੋ ਚੱਲ ਜਿਓ ਸਾਰੇ ਜਾਣੇ, ਸਗੋਂ ਉਧਰ ਕੇ ਮਾਰਿਓ ਗੱਪਾਂ ਛੱਪਾਂ।
ਹਾਂਜੀ, ਨਹੀਂ ਤੇ ਫਿਰ ਆਂਟੀ ਵਿਚਾਰੀ ਦਾ ਜੀ ਨਹੀਂ ਲੱਗਣਾ ਜੇ ਅਸੀਂ ਨਾਲ ਚੱਲ ਗਈਆਂ ਤੇ, ਹਨਾ।
ਇਹ ਤੇ ਹੈ ਹੀ ਆ। ਚੰਗਾ ਬੀਬੀ, ਚੰਗਾ ਪ੍ਰੀਤ।
ਚੰਗਾ।
ਚੰਗਾ ਮੰਮੀ। ਚਲੋ ਠੀਕ ਹੈ।
ਚੰਗਾ ਜੀ।
ਚੰਗਾ ਭਾਬੀ। ਬਸ ਕਰ ਮੰਮੀ, ਹੁਣ ਤੂੰ ਰੋਈ ਜਾਣਾ ਮੈਂ ਦੱਸ ਹੈ ਨਾ, ਇਦਾਂ ਕਰ, ਕੋਈ ਗੱਲ ਨਹੀਂ, ਆਵੇ ਸੋਨੂੰ ਵੀਰ ਹੈਗਾ ਹੀ ਆ ਇੱਥੇ ਹੈ ਨਾ। ਇਦਾਂ ਕਰ ਮੰਮੀ, ਫਿਰ ਮੇਰਾ ਵੀ ਧਿਆਨ ਮਗਰ ਹੀ ਰਹਿਣਾ।
ਕੋਈ ਗੱਲ ਨਹੀਂ ਮਾਸੀ ਜੀ, ਤੁਸੀਂ ਫਿਕਰ ਨਾ ਕਰਿਓ। ਕੋਈ ਵੀ ਕੰਮ ਹੋਊਗਾ ਸੋਨੂ ਨੂੰ ਆਖੋ, ਮੈਨੂੰ ਆਖੋ, ਆਪਾਂ ਹਰ ਵੇਲੇ ਹਾਜ਼ਰ ਹਾਂ, ਫਿਕਰ ਨਹੀਂ ਕਰਨੀ। ਇਹ ਨਹੀਂ ਸਮਝਣਾ ਵੀ ਵਿੱਕੀ ਨਹੀਂ ਇੱਥੇ ਹੈਗਾ ਤੇ ਕੰਮ ਕਿਹਨੇ ਕਰਕੇ ਦੇਣੇ ਆ, ਇਹ ਜ਼ਿੰਮੇਵਾਰੀਆਂ ਹੁਣ ਸਾਡੀਆਂ ਨੇ। ਬਿਲਕੁਲ ਫਿਕਰ ਨਹੀਂ ਕਰਨਾ ਇਹੋ ਜਿਹਾ। ਠੀਕ ਹੈ ਪ੍ਰੀਤ, ਤੂੰ ਵੀ?
ਹਾਂਜੀ।
ਹਾਂ, ਜੋ ਵੀ ਕੰਮ ਹੋਇਆ ਸਾਨੂੰ ਦੱਸਣਾ।
ਚਲੋ ਚੱਲੀਏ
ਆਪਣੇ, ਭਾਵੇਂ ਇਹ ਭਰਾ ਨੂੰ ਦੱਸ ਤੇ ਭਾਵੇਂ ਮੈਨੂੰ ਦੱਸ, ਠੀਕ ਆ?
ਮੈਂ ਕਿਹਾ ਚੱਲੀਏ ਫਿਰ, ਲੇਟ ਹੋਣ ਡੇ ਹਾਂ।
ਆਹੋ ਚੱਲੀਏ, ਮੈਂ ਤਾਂ ਅੱਗੇ ਆਖਣ ਡਿਆ।
ਚਲੋ ਠੀਕ ਆ।
ਹਾਂਜੀ।
ਚਲੋ ਚਲੋ, ਟਾਈਮ ਬੜਾ ਹੋ ਗਿਆ।